ਭੁਲੱਥ ਹਲਕੇ ਦੇ ਪਿੰਡ ਭੰਡਾਲ ਬੇਟ ਵਿਖੇ ਹੜ੍ਹ ਪੀੜਤਾਂ ਨੂੰ ਹਰਸਿਮਰਨ ਘੁੰਮਣ ਵੱਲੋਂ ਮੁਆਵਜ਼ਾ ਰਾਸ਼ੀ ਦੀ ਕੀਤੀ ਵੰਡ। ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮੁਆਵਜ਼ਾ ਦੇਣ ਦੀ ਪ੍ਰਕਿਰਿਆ ਤਹਿਤ ਅੱਜ ਭੁਲੱਥ ਹਲਕੇ ਦੇ ਵੱਖ-ਵੱਖ ਪ੍ਰਭਾਵਿਤ ਪਿੰਡਾਂ ਦੇ ਲੋਕਾਂ ਨੂੰ ਹਲਕਾ ਇੰਚਾਰਜ ਤੇ ਡਾਇਰੈਕਟਰ ਜਲ ਸਰੋਤ ਵਿਭਾਗ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਵੱਲੋਂ ਭੰਡਾਲ ਬੇਟ ਵਿਖੇ ਮੁਆਵਜ਼ੇ ਦੀ ਰਾਸ਼ੀ ਦੇ ਮਨਜ਼ੂਰੀ ਪੱਤਰ ਸੌਂਪੇ ਗਏ। ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਵੱਲੋਂ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦੀਵਾਲੀ ਤੋਂ ਪਹਿਲਾਂ ਦੇਣ ਦਾ ਵਾਅਦਾ ਕੀਤਾ ਗਿਆ ਸੀ, ਜਿਸ ਦੀ ਸ਼ੁਰੂਆਤ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੀ ਗਈ ਸੀ। ਇਸੇ ਤਹਿਤ ਅੱਜ ਐਡਵੋਕੇਟ ਘੁੰਮਣ ਵੱਲੋਂ ਭੰਡਾਲ ਬੇਟ ਵਿਖੇ ਪ੍ਰਭਾਵਿਤ ਪਿੰਡਾਂ ਦੇ ਲੋਕਾਂ ਨੂੰ ਫਸਲਾਂ ਦੀ ਬਰਬਾਦੀ, ਘਰਾਂ ਤੇ ਪਸ਼ੂ ਧਨ ਦੇ ਹੋਏ ਨੁਕਸਾਨ ਦੇ ਪਿੰਡ ਭੰਡਾਲ ਬੇਟ, ਕੋਟਲੀ, ਗੁਰਮੁਖ ਸਿੰਘ ਵਾਲਾ, ਮੰਡ ਰਾਮਪੁਰ, ਮੰਡ ਜਾਤੀਕੇ, ਮੰਡ ਭੰਡਾਲ ਬੇਟ, ਚਕੋਕੀ ਦੇ ਕਿਸਾਨਾਂ ਨੂੰ ਪ੍ਰਤੀ ਏਕੜ 20,000 ਰੁਪਏ ਖਰਾਬੇ ਦੇ ਪੈਸਿਆਂ ਦੇ ਮਨਜ਼ੂਰੀ ਪੱਤਰ ਸੌਂਪੇ ਗਏ, ਜਦਕਿ ਮੁਆਵਜ਼ਾ ਰਾਸ਼ੀ ਪ੍ਰਭਾਵਿਤ ਲੋਕਾਂ ਦੇ ਬੈਂਕ ਖਾਤਿਆਂ ਵਿੱਚ ਸਿੱਧਾ ਆ ਚੁੱਕੀ ਹੈ। ਇਸ ਮੌਕੇ ਐਡਵੋਕੇਟ ਘੁੰਮਣ ਨੇ ਕਿਹਾ ਕਿ ਗਿਰਦਾਵਰੀ ਦਾ ਕੰਮ ਜੰਗੀ ਪੱਧਰ ਤੇ ਜਾਰੀ ਹੈ, ਜਿਸ ਤਹਿਤ ਬਾਕੀ ਰਹਿੰਦਾ ਮੁਆਵਜ਼ਾ ਵੀ ਬਹੁਤ ਜਲਦ ਪੀੜਤ ਲੋਕਾਂ ਨੂੰ ਦੇ ਦਿੱਤਾ ਜਾਵੇਗਾ। ਇਸ ਮੌਕੇ ਚਰਨਜੀਤ ਸਿੰਘ ਚੰਨਾ ਭਲਵਾਨ ਸਰਪੰਚ ਭੰਡਾਲ ਬੇਟ, ਬਿਕਰਮਜੀਤ ਸਿੰਘ ਸਰਪੰਚ ਨੂਰਪੁਰ ਜਨੂਹਾ, ਮੰਗਲ ਸਿੰਘ ਔਜਲਾ ਸਰਪੰਚ ਜਾਤੀਕੇ, ਜੀਤ ਸਿੰਘ ਰਾਮਗੜ੍ਹ, ਨੰਬਰਦਾਰ ਹਰਜੀਤ ਸਿੰਘ ਭੰਡਾਲ, ਪਲਵਿੰਦਰ ਸਿੰਘ ਭੰਡਾਲ, ਹਰਮਿੰਦਰ ਸਿੰਘ ਜਾਤੀਕੇ, ਮੋਨੂ ਧੀਰ, ਵਿੱਕੀ ਭੰਬਰਾ, ਬਲਵੰਤ ਸਿੰਘ ਭੰਡਾਲ ਆਦਿ ਹਾਜ਼ਰ ਸਨ। ਭੰਡਾਲ ਬੇਟ ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਦੀ ਵਿਸ਼ੇਸ਼ ਰਿਪੋਰਟ।
ਸਭ ਤੋਂ ਪਹਿਲਾਂ ਆਪਣੇ ਹਲਕੇ ਦੇ ਹਲਕਾ ਇੰਚਾਰਜ ਸਰਦਾਰ ਹਰਸਿਮਰਨ ਸਿੰਘ ਘੁੰਮਣ ਜੀ, ਤਹਿਸੀਲਦਾਰ ਸਾਹਿਬ ਤੇ ਹੋਰ ਸਾਧ ਸੰਗਤ ਜੀਓ, ਜੋ ਪਿਛਲੇ ਦਿਨੀਂ ਆਪਾਂ ਨੂੰ ਹੜ੍ਹਾਂ ਦੀ ਮਾਰ ਪਈ ਆ, ਆਪਣੇ ਏਰੀਏ ਦਾ ਬਹੁਤ ਨੁਕਸਾਨ ਹੋਇਆ। ਸੋ ਭਗਵੰਤ ਮਾਨ ਜੀ ਦੀ ਸਰਕਾਰ ਨੇ ਜੋ ਪਰ ਏਕੜ 20,000 ਮੁਆਵਜ਼ਾ ਦੇਣ ਜਾ ਰਹੇ ਆ, ਉਹ ਬਹੁਤ ਵਧੀਆ ਗੱਲ ਹੈ ਕਿ ਜਿੰਨਾ ਨੁਕਸਾਨ ਹੋਇਆ, ਫਿਰ ਵੀ ਕੁਝ ਨਾ ਕੁਝ ਜ਼ਖਮਾਂ ਤੇ ਮਲ੍ਹਮ ਲੱਗੀ ਆ। ਅਸੀਂ ਫਿਰ ਦੁਬਾਰਾ ਹਲਕਾ ਇੰਚਾਰਜ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਪਿੰਡ ਆਇਆਂ ਨੂੰ ਜੀ ਆਇਆਂ ਕਹਿੰਦੇ ਹਾਂ, ਜਿਹੜੇ ਅੱਜ ਮੁਆਵਜ਼ਾ ਦੇਣ ਜਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਿਛਲੇ ਸਮੇਂ ਜਦੋਂ ਹੜ੍ਹ ਆਏ, ਸਾਨੂੰ ਵੀ ਮੌਕਾ ਮਿਲਿਆ, ਇੱਥੇ ਬੰਨ੍ਹ ਤੇ ਵੀ ਆਏ ਆ, ਸਾਰੇ ਇੱਕ ਦੂਜੇ ਨੂੰ ਮਿਲੇ ਵੀ ਆ।
ਤਹਿਸੀਲਦਾਰ ਸਾਹਿਬ ਵੀ ਅੱਜ ਨਾਲ ਹੈ ਸਾਡੇ ਕੋਲ, ਉਹਨਾਂ ਵੀ ਜਿੰਨਾ ਚਿਰ ਹੜ੍ਹ ਰਹੇ ਆ, ਇਹ ਲਗਾਤਾਰ ਇੱਥੇ ਸਾਡੇ ਕੋਲ ਰਹੇ, ਸਾਡੇ ਆਫੀਸਰ ਸਾਰੇ, ਜਿੱਥੇ ਕਿਤੇ ਕੋਈ ਤਰਪਾਲਾਂ ਦੀ ਲੋੜ ਸੀ, ਕਿਸੇ ਹੋਰ ਚੀਜ਼ ਦੀ ਲੋੜ ਸੀ, ਉਹ ਸਾਰੀ ਜ਼ਿੰਮੇਵਾਰੀ ਸੰਗਤ ਨੇ ਵੀ ਰਲ ਕੇ ਨਿਭਾਈ, ਨਾਲ ਪ੍ਰਸ਼ਾਸਨ ਨੇ ਵੀ ਨਿਭਾਈ, ਜਿਹਦਾ ਜਿੰਨਾ ਵੱਸ ਚੱਲਿਆ ਉਹਦੀ ਹਰ ਇੱਕ ਨੇ ਮਦਦ ਕੀਤੀ। ਪਰ ਗੱਲ ਸਭ ਤੋਂ ਜ਼ਿਆਦਾ ਜ਼ਰੂਰੀ ਤੇ ਆ ਜਾਂਦੀ ਹੈ ਕਿ ਜਿਹੜਾ ਫਸਲਾਂ ਦਾ ਨੁਕਸਾਨ ਹੋ ਗਿਆ, ਉਹ ਤੇ ਚਲੋ ਫਸਲਾਂ ਦੁਬਾਰਾ ਤਾਂ ਨਹੀਂ ਆ ਜਾਣਗੀਆਂ, ਪਰ ਉਹਦਾ ਨੁਕਸਾਨ ਭਰਪਾਈ ਕਰਨ ਲਈ, ਕੰਪਨਸੇਸ਼ਨ ਦੇਣ ਲਈ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਆਵਾਜ਼ ਚੱਕੀ ਸੀਗੀ। ਉਹਨਾਂ ਕਿਹਾ ਸੀਗਾ ਕਿ ਅਸੀਂ ਜਿੰਨਾ ਵੀ ਨੁਕਸਾਨ ਹੋਇਆ, ਉਹ ਭਰਪਾਈ ਹੈ ਸਾਡੀ ਸਰਕਾਰ ਕਰੂ। ਸੋ 20,000 ਰੁਪਇਆ ਪਰ ਏਕੜ ਜਿਹੜਾ ਆ ਪੰਜਾਬ ਸਰਕਾਰ ਦੇਣ ਜਾ ਰਹੀ। ਅੱਜ ਤੁਹਾਨੂੰ ਜਿਹੜੇ ਆ ਸੈਂਕਸ਼ਨ ਲੈਟਰ ਵੀ ਇਸ਼ੂ ਕਰਾਂਗੇ। ਨਾਲ ਇੱਕ ਹੋਰ ਚੀਜ਼ ਵੀ ਤੁਹਾਨੂੰ ਦੱਸਣਾ ਚਾਹੁੰਦਾ, ਤੁਹਾਡੇ ਧਿਆਨ ਚ ਆਉਣੀ ਬਹੁਤ ਜ਼ਰੂਰੀ ਹੈ, ਜਿਹੜਾ 20,000 ਦੇ ਰਹੇ ਆ ਕਿੱਲੇ ਦਾ, ਇਹ ਪੂਰੇ ਦੇਸ਼ ਦੇ ਵਿੱਚ ਅੱਜ ਤੱਕ ਦਾ ਸਭ ਤੋਂ ਵੱਧ ਕੰਪਨਸੇਸ਼ਨ ਹੈ। ਅੱਜ ਤੱਕ ਕਦੀ ਵੀ ਜਿਹੜਾ ਆ 1800 ਦੇ ਉੱਤੇ ਮੈਨੂੰ ਲੱਗਦਾ ਨਹੀਂ ਕਿ ਕਿਤੇ ਦਿੱਤਾ ਹੋਊਗਾ, ਤੇ ਉਹ ਵੀ ਇਹੋ ਜਿਹੇ ਸਮੇਂ 'ਚ ਦਿੱਤਾ ਕਿ ਆਪਾਂ ਬਾਰ-ਬਾਰ ਕਹਿੰਦੇ, ਜਿੱਦਾਂ ਹੁਣ ਤੁਸੀਂ ਵੀ ਇੱਥੇ ਬੈਠੇ ਆ, ਆਹ ਹੁਣ ਚੀਜ਼ਾਂ ਆਉਂਦੀਆਂ, ਚੀਜ਼ਾਂ ਮੁੱਲ ਦੀਆਂ, ਮੁਫਤ ਦੀ ਤਾਂ ਨਹੀਂ ਚੀਜ਼ ਦੀ ਆ, ਆਪਣੇ ਹੱਥ 'ਚ ਦੇਖਦੇ ਆ। ਆਹ ਚੀਜ਼ ਮੁੱਲ ਹੀ ਆਈ ਹੋਊਗੀ। ਜੇ ਮੁੱਲ ਆਈ ਹੈ, ਖਰੀਦ ਕੇ ਲਿਆਂਦੀ ਤੇ ਇਹਦੇ ਤੇ ਟੈਕਸ ਵੀ ਲੱਗਾ ਹੋਣਾ। ਜੇ 10 ਰੁਪਿਆਂ ਦੀ ਬੋਤਲ ਹੈ ਤੇ ਵਿੱਚ 2 ਰੁਪਏ ਟੈਕਸ ਹੋਣਾ ਇਹਦੇ ਤੇ। ਤੇ ਜਿਹੜਾ 2 ਰੁਪਏ ਟੈਕਸ ਗਿਆ, ਉਹ ਟੈਕਸ ਇਕੱਠਾ ਕਰਦੇ ਸੈਂਟਰ, ਜੀਐਸਟੀ ਰਾਹੀਂ ਸੈਂਟਰ ਕੋਲ ਚੱਲ ਜਾਂਦਾ। ਜਦੋਂ ਟੈਕਸ ਸੈਂਟਰ ਇਕੱਠਾ ਕਰਦੀ ਹੈ, ਪਹਿਲਾਂ ਤਾਂ ਪੰਜਾਬ ਸਰਕਾਰ ਕੋਲ ਵਿੱਚ ਕਈ ਤਰੀਕੇ ਦੇ ਟੈਕਸ ਆ, ਥੋੜੇ ਪੰਜਾਬ ਸਰਕਾਰ ਵੀ ਕਰਦੀ, ਸੈਂਟਰ ਸਰਕਾਰ ਜਿਹੜੀ ਹੈ ਉਹ ਸਾਡੀ ਖਰੀਦੋ ਫਰੋਖਤ ਦੇ ਵਿੱਚ ਜਿੰਨੇ ਅਸੀਂ ਚੀਜ਼ਾਂ ਖਰੀਦਦੇ, ਉਹਤੇ ਟੈਕਸ ਕੱਟਿਆ ਜਾਂਦਾ, ਸੈਂਟਰ ਸਰਕਾਰ ਕੋਲ ਜਾਂਦਾ। ਫਰਜ਼ ਬਣਦਾ ਆ ਕਿ ਜਦੋਂ ਲੋੜ ਪਵੇ ਤੇ ਉਹ ਜਿਹੜਾ ਟੈਕਸ ਆ, ਉਹ ਸਟੇਟ ਦੇ ਕੋਲ ਜਿੰਨਾ ਇਕੱਠਾ ਕੀਤਾ ਜੇ ਪੰਜਾਬ ਤੋਂ, ਮੰਨ ਕੇ ਚੱਲੋ 100 ਕਰੋੜ ਇਕੱਠਾ ਹੋ ਗਿਆ ਟੈਕਸ ਦਾ, ਉਹ ਵਾਪਸ ਮੋੜਦਾ ਕਰਦਾ ਹੁੰਦਾ। ਉਹ ਸਾਡਾ ਇਹਨਾਂ ਨੇ ਮੋੜਦਾ ਕੀਤਾ ਨਹੀਂ। ਤੁਸੀਂ ਬਾਰ-ਬਾਰ ਟੀਵੀ ਤੇ ਵੀ ਦੇਖਦੇ, 60,000 ਕਰੋੜ ਰੁਪਇਆ ਲਗਭਗ ਜਿਹੜਾ ਆ, ਉਹ ਦੇਣਦਾਰੀ ਹੈ ਸੈਂਟਰ ਦੀ ਪੰਜਾਬ ਨੂੰ। 8000 ਕਰੋੜ ਰੁਪਇਆ ਸਾਡਾ ਮੰਡੀਆਂ ਦਾ ਜਿਹੜਾ ਆ, ਫੰਡ ਜਾਂ ਫੰਡ, ਉਹ ਡੱਕ ਕੇ ਰੱਖਿਆ ਸੈਂਟਰ ਨੇ। ਤੇ ਆ ਜਿਹੜੇ ਆ ਮੰਡੀ ਬੋਰਡ ਦੀਆਂ ਹੁਣ ਆਪਾਂ ਸੜਕਾਂ ਦੇਖਦੇ ਆ, ਇਹ ਸੜਕਾਂ ਜਿਹੜੀਆਂ ਬਣਦੀਆਂ, ਜਿਹੜੀਆਂ ਆਪਾਂ ਵਰਤਦੇ ਆ, ਜਿੱਥੋਂ ਆਪਾਂ ਟਰਾਲੀ ਟਰੈਕਟਰ ਲਗਾਉਂਦੇ ਆ ਤੇ ਸਕੂਟਰ ਮੋਟਰਸਾਈਕਲ ਕੱਢਦੇ ਆ, ਇਹ ਸੜਕਾਂ ਕਿੱਦਾਂ ਬਣਦੀਆਂ? ਉਹ ਜਿਹੜਾ 8000 ਕਰੋੜ ਰੁਪਏ ਡੱਕਿਆ, ਉਹਦੇ ਤੋਂ ਬਣਦੀਆਂ ਨੇ। ਤੁਸੀਂ ਇਹ ਦੇਖੋ ਕਿ ਜਾਣ ਬੁੱਝ ਕੇ ਇੱਕ ਸਾਜ਼ਿਸ਼ ਦੇ ਤਹਿਤ ਪੈਸੇ ਡੱਕੇ ਜਾਂਦੇ ਆ, ਕਿਉਂਕਿ ਲੋਕਾਂ 'ਚ ਇਹ ਗੱਲ ਫੈਲੇ ਕਿ ਸਰਕਾਰ ਕੰਮ ਨਹੀਂ ਕਰਦੀ। ਤੁਹਾਨੂੰ ਦੱਸੀ ਦਾ ਕਾਰਨ ਇਸ ਕਰਕੇ ਆ ਕਿ ਸਾਡੇ ਸੀਐਮ ਸਾਹਿਬ ਨੇ ਵਾਅਦਾ ਕੀਤਾ ਸੀ 30,000 ਦਾ।
ਤੇ ਸਰਕਾਰ, ਸੈਂਟਰ ਸਰਕਾਰ ਦੇ ਕਾਨੂੰਨ ਕੀ ਕਹਿੰਦੇ ਆ? ਉਹ ਕਹਿੰਦੇ ਜੀ 6800 ਰੁਪਏ ਤੋਂ ਵੱਧ 1 ਰੁਪਿਆ ਵੀ ਨਹੀਂ ਦੇਣਾ। ਸੋ ਸਾਰੀਆਂ ਚੀਜ਼ਾਂ ਦੇ ਖਿਲਾਫ ਜਾ ਕੇ ਪੰਜਾਬ ਦੇ ਹੱਕ ਦੇ ਵਿੱਚ ਸਰਕਾਰ ਨੇ ਸਟੈਂਡ ਲੈ ਕੇ 20,000 ਰੁਪਇਆ ਪਰ ਏਕੜ ਦਾ ਜਿਹੜਾ ਦੇ ਰਹੇ ਸੀ। ਅੱਜ ਤੁਹਾਨੂੰ ਇੱਥੇ ਸਪੁਰਦ ਕਰਾਂਗੇ। ਸੋ ਜੋ ਵਾਅਦੇ ਕੀਤੇ ਜੀ, ਵਾਅਦੇ ਪੂਰੇ ਕਰ ਰਹੇ ਆ। ਬਾਕੀ ਚਲੋ ਕੁਦਰਤ ਦੀ ਕਰੋਪੀ ਹੈ, ਕਿਸੇ ਤੇ ਇਲਜ਼ਾਮ ਲਾਉਣਾ ਵੀ ਭੈੜਾ ਲੱਗਦਾ। ਮੀਂਹ ਬਾਰਿਸ਼ ਜਿਹੜੀ ਉਹ ਰੱਬ ਨੇ ਪਾਉਣੀ ਹੈ, ਕਿਤੇ ਵੱਧ ਪੈ ਗਈ, ਘੱਟ ਪੈ ਗਈ। ਪਿੱਛੇ ਵੀ ਬਹੁਤ ਨੁਕਸਾਨ ਹੋਇਆ ਤੇ ਆਪਣਾ ਵੀ ਨੁਕਸਾਨ ਹੋਇਆ, ਪਰ ਆਪਣੀ ਸਭ ਤੋਂ ਵੱਡਾ ਬਚਾਅ ਇਸ ਗੱਲ ਦਾ ਰਿਹਾ ਕਿ ਸਾਡਾ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ। 2023 ਹੜ੍ਹ ਆਏ ਸੀ, ਚਾਰ ਜੀਅ ਪੂਰੇ ਹੋ ਗਏ ਸੀਗੇ ਉਦੋਂ। ਐਤਕੀ ਕਿਸੇ ਦੀ ਜਾਨ ਨਹੀਂ ਗਈ, ਬਹੁਤ ਵੱਡੀ ਗੱਲ ਆ। ਨਹੀਂ ਤਾਂ ਗੱਲ ਜੀ ਇੱਕ ਸਿੰਪਲ ਜਿਹੀ ਕਹੀ ਆ ਕਿ ਤੁਸੀਂ ਮੇਰੇ ਤੋਂ ਵੱਧ ਸਿਆਣੇ ਆ, ਹਰ ਇੱਕ ਨੂੰ ਪਤਾ, ਭਾਵੇਂ ਕੋਈ ਕਰੋੜਾਪਤੀ ਹੈ, ਉਹ ਪੈਸੇ ਦੇ ਕੇ ਅਗਲਾ ਸਾਹ ਨਹੀਂ ਖਰੀਦ ਸਕਦਾ। ਸੋ ਜਾਨ ਬਚੀ, ਉਹ ਬੜੀ ਵੱਡੀ ਗੱਲ। ਉਸ ਤੋਂ ਬਾਅਦ ਸਾਨੂੰ ਸਰਕਾਰ ਇਹੋ ਜਿਹੀ ਮਿਲੀ ਹੈ ਕਿ ਮੂੰਹੋਂ ਜੇ ਸ਼ਬਦ ਕੱਢੇ ਆ, ਕਿਉਂਕਿ ਗੱਲ ਇਹ ਹੈ ਨਾ ਜੀ, ਮੈਨੂੰ ਵੀ ਪਤਾ, ਮੈਂ ਵੀ ਆਪ ਕਿਸਾਨ ਆ, ਆਪ ਖੇਤੀ ਕਰਦੇ ਆ, ਠੇਕੇ ਤੇ ਨਹੀਂ ਦਿੱਤੀ, ਆਪ ਵਾਹੀ ਕਰਦੇ ਆ। ਜਿੱਥੇ ਸਾਡਾ ਝਾੜ, ਮੈਂ ਅੱਗੇ ਗੱਲ ਕਰਦਾ, ਸਾਡਾ ਝਾੜ ਜਿਹੜਾ ਨਿਕਲਣਾ ਸੀਗਾ 30 ਤੋਂ 32, ਸਾਡਾ ਆਪ ਦਾ ਐਤਕੀ 24, ਕਈਆਂ ਦਾ ਤੇ 14 ਵੀ ਨਿਕਲਿਆ।
ਤੇ ਸਰ, ਭੰਡਾਲ ਬੇਟ ਅੱਜ ਆਏ ਹੋ ਬਾਬੇ ਦੇ ਚੈੱਕ ਦੇਣ ਵਾਸਤੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਬੜਾ ਸ਼ੁਕਰਗੁਜ਼ਾਰ ਮਹਿਸੂਸ ਕਰ ਰਿਹਾ ਆਪ ਵੀ, ਕਿਉਂਕਿ ਆਪ ਵੀ ਕਿਸਾਨ ਆ। ਮੈਂ ਸਮਝ ਸਕਦਾ ਹਾਂ ਕਿ ਜਦੋਂ ਫਸਲ, ਜਿੱਥੇ ਕਿਸਾਨ ਦੀਆਂ ਬਹੁਤ ਉਮੀਦਾਂ ਹੁੰਦੀਆਂ, ਜਦੋਂ ਉਹ ਇਹੋ ਜਿਹੀ ਕਰੋਪੀ ਦੇ ਭੇਟ ਚੜ੍ਹ ਜਾਵੇ ਤੇ ਕੀ ਬੀਤਦੀ ਹੈ। ਸੋ ਮੈਂ thank you ਕਰਨਾ ਚਾਹੁੰਦਾ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਆਪਣੇ ਵਾਅਦੇ ਦੇ ਮੁਤਾਬਕ ਜਿਹੜਾ ਆ ਵਾਅਦਾ ਕੀਤਾ ਸੀਗਾ ਪੰਜਾਬ ਦੇ ਕਿਸਾਨ ਨੂੰ ਕਿ ਜਿਹੜਾ ਵੀ ਹੜ੍ਹਾਂ 'ਚ ਨੁਕਸਾਨ ਹੋਇਆ, 20,000 ਪਰ ਏਕੜ, ਜਿਹੜਾ ਅੱਜ ਤੱਕ ਦਾ ਪੂਰੇ ਦੇਸ਼ ਦਾ ਸਭ ਤੋਂ ਵੱਧ ਮੁਆਵਜ਼ਾ ਹੈ 1 ਏਕੜ ਦਾ, ਉਹ ਜਿਹੜਾ ਪੰਜਾਬ ਦੇ ਵਿੱਚ ਅਸੀਂ ਅੱਜ ਦੇ ਕੇ, ਤੇ ਮੈਂ ਆਪਣੇ ਆਪ ਨੂੰ ਬੜਾ ਵਡਭਾਗਾ ਹੀ ਮਹਿਸੂਸ ਕਰਦਾ ਹਾਂ ਕਿ ਬਈ ਇਹ ਮੇਰੇ ਟਾਈਮ ਤੇ, ਸਾਡੇ ਸਮੇਂ ਦੇ ਵਿੱਚ ਜਿਹੜਾ ਇਹ ਹੋ ਰਿਹਾ ਤੇ ਨਾਲੇ ਕਿਸਾਨਾਂ ਨੂੰ ਇੱਕ ਵੱਡੀ ਰਾਹਤ ਜਿਹੜੀ ਹੈ ਉਹ ਮਿਲੂਗੀ, ਕਿਉਂਕਿ ਲਗਭਗ ਮੌਸਮ ਖਰਾਬ ਹੋਣ ਕਰਕੇ ਬਾਰਿਸ਼ਾਂ ਰੁਕੀਆਂ ਨਹੀਂ, ਫਸਲ ਦਾ ਬਾਕੀ ਥਾਵਾਂ ਤੇ ਵੀ ਬਹੁਤ ਨੁਕਸਾਨ ਹੋਇਆ, ਝਾੜ ਬਹੁਤ ਘੱਟ ਨਿਕਲਿਆ। ਤੇ ਚਲੋ ਇਹਦੇ ਨਾਲ ਇਹ ਹੋਊਗਾ ਕਿ ਕਿਸਾਨ ਜਿਹੜੇ ਅਗਲੀ ਜਿਹੜੀ ਫਸਲ ਬੀਜਣ ਦੇ ਜਿਹੜੇ ਕਾਬਲ ਹੋ ਜਾਣਗੇ, ਜਿਹੜੀ ਉਹ ਜੋ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਚਲੋ 100% ਤੇ ਕੋਈ ਵੀ ਨਹੀਂ ਕਰ ਸਕਦਾ ਜੋ ਬੀਤਿਆ ਆ, ਪਰ ਇਹ ਬਹੁਤ ਵੱਡਾ, ਮੈਂ ਕਹਿ ਸਕਦੇ ਹਾਂ ਕਿ ਵੱਡਾ ਐਫਰਟ ਆ ਤੇ ਬਹੁਤ ਵੱਡੀ ਢੋਅ ਆ ਜਿਹੜੀ ਸੀਐਮ ਸਾਹਿਬ ਦੇ ਕਹਿਣ ਤੇ ਜਿਹੜੀ ਮਿਲੀ। ਨਹੀਂ ਤੇ ਅਦਰਵਾਈਜ਼ ਜਿਹੜੇ ਸੈਂਟਰ ਦੇ ਰੂਲ ਦੇਖੀਏ, ਸੈਂਟਰ ਗਵਰਨਮੈਂਟ ਵੱਲੋਂ ਬਣਾਏ, ਤੇ ਉਹਦੇ ਹਿਸਾਬ ਨਾਲ 6800 ਤੋਂ ਵੱਧ ਜਿਹੜਾ ਮੁਆਵਜ਼ਾ ਨਹੀਂ ਦਿੱਤਾ ਜਾ ਸਕਦਾ, ਤੇ 6800 ਦੇ ਨਾਲ ਤੇ ਕੁਝ ਵੀ ਨਹੀਂ ਹੁੰਦਾ। ਉਸ ਤੋਂ ਵੱਧ ਤੋਂ ਮੈਨੂੰ ਲੱਗਦਾ ਕਿ ਲੇਬਰ ਲੱਗੀ ਹੋਣੀ, ਸਾਰਿਆਂ ਦਾ ਖਰਚਾ ਜਿਹੜਾ ਹੈ ਉਸ ਤੋਂ ਵੱਧ ਆ ਜਾਂਦਾ। ਹੋਰ ਨਹੀਂ ਕੁਝ, ਘੱਟੋ ਘੱਟ ਇਹਨਾਂ ਦਾ ਖਰਚਾ ਵਾਪਸ ਮੁੜੇ ਤੇ ਅਗਲੀ ਫਸਲ ਲਈ ਜਿਹੜੀ ਇਹ ਤਿਆਰੀ ਕਰ ਸਕਣ, ਉਹਦੇ ਲਈ ਅੱਜ ਜਿਹੜਾ ਮੁਆਵਜ਼ਾ ਸਪੁਰਦ ਕੀਤਾ ਗਿਆ।
ਜਿੱਦਾਂ ਇੱਕ ਕਹਿੰਦੇ ਆ ਕਿ 5 ਕਿੱਲੇ ਤੱਕ ਦੇਣਾ ਹੈ, ਲੋਕਾਂ ਦੀ ਆ, ਕਈਆਂ ਦੀ ਜ਼ਮੀਨ ਜ਼ਿਆਦਾ ਵੀ ਆ, ਕਿ 5 ਕਿੱਲੇ ਤੱਕ ਹੀ ਦਿੱਤੇ ਜਾਣਗੇ ਜਾਂ ਜ਼ਿਆਦਾ ਵੀ ਹੋ
ਦੇਖੋ ਜੀ, ਅਜੇ ਹਾਲ ਦੀ ਘੜੀ ਨਾ ਜੀ, ਸਾਡੀ ਪ੍ਰਾਇਓਰਿਟੀ ਇਸੇ ਚੀਜ਼ ਦੀ ਹੈ ਕਿ ਮੈਕਸਿਮਮ ਆਊਟਰੀਚ ਹੋ ਸਕੇ। ਇੱਕ ਤੇ ਹੁੰਦਾ ਨਾ ਇੱਕ ਬੰਦਾ ਜਿਹਨੂੰ 1 ਰੁਪਿਆ ਵੀ ਨਾ ਮਿਲਿਆ ਹੋਵੇ, ਸਪੁਰਦ ਕੀਤਾ ਜਾਵੇ। ਕੋਸ਼ਿਸ਼ ਆ ਕਿ ਜਿੰਨੀ ਭਰਪਾਈ ਜਿਸ ਲੈਵਲ ਤੱਕ ਹੋ ਸਕਦੀ, ਵੱਧ ਤੋਂ ਵੱਧ ਜਿਹੜੀ ਭਰਪਾਈ ਕਰਕੇ ਦਈਏ। ਇਕੱਲਾ ਸਿਰਫ ਇਹ ਨਹੀਂਗਾ ਕਿ ਆਪਾਂ ਕਿੱਲਿਆਂ ਦੇ ਜਾਂ ਖੇਤੀ ਦੇ ਪੈਸੇ ਦੇ ਰਹੇ ਆ, ਜਿਹੜੇ ਘਰ ਟੁੱਟ ਗਏ ਆ, ਜਿਨ੍ਹਾਂ ਦਾ ਨੁਕਸਾਨ ਹੋਇਆ ਆ ਜਾਂ ਜਿਨ੍ਹਾਂ ਦਾ ਕੋਈ ਮਾਲ ਡੰਗਰ ਦਾ ਵੀ ਨੁਕਸਾਨ ਹੋਇਆ, ਉਹ ਵੀ ਜਿਹੜਾ ਭਰਪਾਈ ਕਰ ਰਹੇ ਆ। ਜਿਹੜਾ ਇੱਕ ਇਸ ਚੱਲ ਰਹੀ ਪ੍ਰੋਸੈਸ ਆਨਗੋਇੰਗ ਆ। ਹਾਂ, ਸਾਡੀ ਕੋਸ਼ਿਸ਼ ਇਹ ਸੀ, ਸੀਐਮ ਸਾਹਿਬ ਦਾ ਇੱਕ ਹੋਰ ਵਾਅਦਾ ਸੀ, ਦੀਵਾਲੀ ਤੋਂ ਪਹਿਲਾਂ ਪਹਿਲਾਂ ਆਪਾਂ ਜਿਹੜੇ ਚੈੱਕ ਸਪੁਰਦ ਕਰਨੇ ਆ। ਦੀਵਾਲੀ ਨੂੰ ਅਜੇ 2-3 ਦਿਨ ਪਏ ਆ, ਉਹ ਤੋਂ ਪਹਿਲਾਂ ਪਹਿਲਾਂ ਸਾਡੀ ਕੋਸ਼ਿਸ਼ ਆ ਆਪਾਂ ਜਿੰਨੇ ਵੀ ਹੋਏ ਸਾਰਾ ਕਵਰ ਕਰਾਂਗੇ।
ਅੱਜ ਤੱਕ ਤੁਸੀਂ ਕਿੰਨੇ ਕੁ ਚੈੱਕ ਦੇ ਚੁੱਕੇ ਹੋ?
ਦੇਖੋ ਜੀ, ਲਗਭਗ ਕੱਲ 40 ਦੇ ਆਸ-ਪਾਸ ਜਿਹੜੇ ਆ ਕਿਸਾਨ ਉੱਥੇ ਮੰਡ ਕੂਕਾਂ ਸੀ, ਉੱਥੇ ਜਿਹੜੇ ਚੈੱਕ ਸਪੁਰਦ ਕਰਕੇ ਆਏ ਆ ਤੇ ਅੱਜ ਵੀ ਲਗਭਗ ਮੇਰੇ ਖਿਆਲ 40 ਦੇ ਆਸ-ਪਾਸ ਹੀ ਅੱਜ ਆਪਾਂ ਇੱਥੇ ਸਪੁਰਦ ਕੀਤੇ ਆ। ਰੀਜ਼ਨ ਇਹੀ ਹੈ ਸਭ ਤੋਂ ਵੱਡਾ ਕਿ ਸਾਡੇ ਚਾਹੇ ਪਿੰਡ ਜਿਹੜੇ ਆ ਮੰਡ ਤੋਂ ਬਾਹਰ ਆ, ਇਸ ਪਾਸੇ ਆ ਬੰਨ ਦੇ, ਪਰ ਜਿਨ੍ਹਾਂ ਦਾ ਪੈਲੀ ਬੰਨਾ ਪਰਲੇ ਪਾਸੇ ਆ ਤੇ ਉਹਨਾਂ ਦੇ ਮੁਆਵਜ਼ੇ ਜਿਹੜੇ ਦੇਣੇ ਬੜੇ ਜ਼ਰੂਰੀ ਸੀ, ਇਸ ਕਰਕੇ ਉੱਥੇ ਵੀ ਦਿੱਤੇ ਤੇ ਇੱਥੇ ਵੀ ਦੇ ਰਹੇ। Thank you.